ਬਣਾ ਲਈ? ਹੈਂ? ਬਣਾਈ ਆ। ਆਹ ਸਿੱਧਵਾਂ ਤੋਂ ਬਿਹਾਰੀਪੁਰ ਰੋਡ ਆ ਜੀ। ਆਹ ਦੇਖ ਲਓ ਇੱਕ ਇੱਥੇ, ਇਹ ਸਾਡੇ ਬਿਹਾਰੀਆਂ ਦੇ ਕੰਮ ਦੇਖ ਲਓ, ਇੱਥੇ ਆਣ ਕੇ ਇਹਨਾਂ ਨੇ ਜੋ ਕੀਤਾ ਹੋਇਆ। ਆਪਣੀ ਘਰ ਵਾਲੀ ਨੂੰ ਕੁੱਟਿਆ ਬੇਦਰਦੀ ਦੇ ਨਾਲ ਰਾਤੀਂ ਕਿਤੇ, ਤੇ ਪਤਾ ਨਹੀਂ ਰਾਤ ਦੀ ਪਈ ਆ। ਸਿਰ ਦੇਖ ਲਓ ਇਹਦਾ, ਕੀ ਹਾਲ ਆ ਇਹਦਾ ਕੀਤਾ ਹੋਇਆ। ਆਹ ਦੇਖ ਲਓ, ਇਦਾਂ ਦੇ ਇਹਨਾਂ ਨੇ ਇੱਥੇ ਆਣ ਕੇ ਕੰਮ ਕੀਤੇ ਹੋਏ ਆ। ਦੇਖ ਲਓ ਹਾਲਤ ਕੀ ਬਣਾਈ ਹੋਈ ਇਹਦੀ। ਤੇ ਇਹ ਇੱਥੇ ਆਣ ਕੇ ਆਪਣੇ ਪੰਜਾਬ 'ਚ ਵੀ ਇਹਨਾਂ ਨੇ ਗੰਦ ਪਾਇਆ ਹੋਇਆ। ਤੇ ਆਪਾਂ ਇਹਨਾਂ ਨੂੰ ਆਸਰਾ ਦਿੰਨੇ ਆ ਤੇ ਇਹ ਰੱਜ ਪੁੱਜ ਕੇ ਸ਼ਰਾਬ ਦੇ ਨਾਲ ਤੇ ਇਦਾਂ ਆਪਣੀਆਂ ਘਰ ਵਾਲੀਆਂ ਨੂੰ ਕੁੱਟਦੇ ਆ। ਦੇਖ ਲਓ ਵਿਚਾਰੀ ਦਾ ਕੀ ਹਾਲ ਕੀਤਾ ਹੋਇਆ। ਤੇ ਸਿਰ ਇਹਦਾ ਦੇਖ ਨਹੀਂ ਹੁੰਦਾ ਜੋ ਇਹਦਾ ਹਾਲ ਆ, ਤੇ ਰਾਤ ਦੀ ਇਦਾਂ ਹੀ ਪਈ ਆ ਤੇ ਸੜਕ ਦੇ ਕਿਨਾਰੇ ਤੇ। ਤੇ ਇਹ ਹਾਲ ਕੀਤੇ ਹੋਏ ਇਹਨਾਂ ਨੇ ਆਣ ਕੇ ਇੱਥੇ। ਤਈਂ ਹੁਣ ਫੋਨ ਕੀਤਾ।
पानी आ रहा है, आ रहा है, पानी लेने गया है।
ਦੇਖ ਲਓ ਇਹਨਾਂ ਦੇ ਕੰਮ ਭਈਆਂ ਦੇ। ਆਪਾਂ ਇਹਨਾਂ ਨੂੰ ਤਰਸ ਕਰਕੇ ਇੱਥੇ ਰੱਖੀਦਾ। ਕੀ ਨਾਂ ਤੇਰੇ ਘਰ ਵਾਲੇ ਦਾ?
दिनेश।
ਦਿਨੇਸ਼?
हाँ जी।
बिहार के रहने
ਬੱਚੇ ਕਿਤਨੇ ਆ ਤੇਰੇ?
तीन है।
ਰਾਤ ਆਈ ਇੱਥੇ ਤੂੰ? ਹੈਂ? तीन बच्चे हैं?
हाँ जी, लड़की मेरा है।
ਘਰ ਵਾਲੇ ਨੇ ਮਾਰਿਆ ਤੇਰੇ? ਦਿਨੇਸ਼ ਨੇ ਮਾਰਾ ਹੈ? ਉਹਦਾ ਹਾਲ ਹੀ ਬੁਰਾ ਹੋਇਆ ਪਿਆ ਬਾਬੇ।
ਨਹੀਂ ਭਾਈ, ਬੋਲ ਨਹੀਂ ਹੁੰਦਾ।
ਹਨਾ? ਕੋਈ ਨਹੀਂ, ਆਉਂਦੀ ਐਂਬੂਲੈਂਸ, ਹੁਣ ਲੈ ਜਾਂਦੇ ਆ ਉਹਨਾਂ ਨੂੰ ਹੁਣ, ਜਾਂ ਤਾਂ ਪੁਲਿਸ ਵਾਲੇ ਕਾਰਵਾਈ ਕਰਨ, ਹਨਾ।
ਕਾਰਵਾਈ ਤਾਂ ਕਰਨਗੇ ਫੇਰ।
ਪਰਚਾ ਦੇਣਾ, ਪਰਚਾ ਘਰ ਵਾਲੇ ਪਰ ਉਥੇ ਹਸਪਤਾਲ ਵਾਲੇ ਕਰਨਗੇ ਆਪੇ।
ਉਹਨਾਂ ਨੇ ਕਾਰਵਾਈ ਕਰਨੀ।
ਹਨਾ?
आ रहा, आ रहा पानी लेके।
बैठ जा।
ਉਹਦੇ ਹਾਲ ਹੀ ਬੁਰਾ ਕੀਤਾ ਹੋਇਆ ਭੈਣ ਚੋ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।